ਕਲਯੁਗ ਦੇ ਵਿੱਚ ਪ੍ਰਧਾਨ ਕਿਹੜੀ ਚੀਜ਼ ਹੈ? ਸਤਿਗੁਰਾਂ ਦੇ ਬੋਲ ਹੈ ਕਿ ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਇਹ ਇੱਕ ਨਿਰਮੋਲਕ ਚੀਜ਼ ਹੈ ਜੋ ਹਰ ਕਿਸੇ ਨੂੰ ਆਨੰਦ ਦਿੰਦੀ ਹੈ। ਬਾਬੇ ਨਾਨਕ ਨੇ ਉੱਨੀ ਰਾਗ ਗਾਏ ਆ। ਪਾਪਾ ਜੀ ਧਿਆਨ ਦੇਣਾ ਜੀ, ਉੱਨੀ ਰਾਗ ਬਚਪਨ ਦੇ ਵਿੱਚ ਚੜ੍ਹਦੀ ਜਵਾਨੀ ਤੇ ਗੁਰੂ ਨਾਨਕ ਨੇ ਗਾਏ ਹੈ, ਜਿਨ੍ਹਾਂ ਵਿੱਚੋਂ ਆਸਾ ਰਾਗ ਪ੍ਰਧਾਨ ਹੈ। ਜਿਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਨ ਘੋਰ ਅੰਧਾਰ। ਗੁਰਦੇਵ ਕਦੇ ਵੱਟਾਂ ਦੇ ਉੱਪਰ ਬੈਠ ਕੇ, ਬੰਨਿਆਂ ਉੱਪਰ ਬੈਠ ਕੇ, ਸਾਂਦਲ ਬਾਹਰ ਵਿੱਚ ਬੈਠ ਕੇ, ਬ੍ਰਿਛਾਂ ਹੇਠਾਂ ਬੈਠ ਕੇ, ਝਾੜੀਆਂ ਦੇ ਖੱਬੇ ਸੱਜੇ ਬੈਠ ਕੇ, ਮਰਦਾਨੇ ਨੂੰ ਨਾਲ ਲੈ ਕੇ ਮੱਝੀਆਂ ਚਾਰਦੇ ਹੋਏ ਔਰ ਕਿਸੇ ਪਿਆਰ ਵਿੱਚ ਡੁੱਬੇ ਹੋਏ ਗੁਰਦੇਵ ਰੱਬ ਨਾਲ ਜੁੜੇ ਰਹੇ, ਅਕਾਲ ਪੁਰਖ ਨਾਲ ਜੁੜੇ ਰਹੇ ਹੈ। ਉਦੋਂ ਵੀ ਕੀਰਤਨ ਹੁੰਦਾ ਰਿਹਾ, ਉਦੋਂ ਵੀ ਆਪ ਔਰ ਬਾਣੀ ਪੜ੍ਹਦੇ ਰਹੇ, ਉਦੋਂ ਵੀ ਚੰਗਾ ਕਲਾਮ ਸਾਡੇ ਸਾਹਮਣੇ ਕਹਿੰਦੇ ਗਏ ਹੈ। ਬਾਬੇ ਨਾਨਕ ਨੇ ਉੱਨੀ ਰਾਗ ਗਾਏ ਜੋ ਗੁਰੂ ਗ੍ਰੰਥ ਸਾਹਿਬ ਵਿੱਚੋਂ ਆਪ ਨੂੰ ਮਿਲਣਗੇ। ਅੱਜ ਦੇ ਪ੍ਰੋਫੈਸਰ ਸਾਹਿਬ ਸਿੰਘ ਵਰਗਿਆਂ ਨੇ ਉਹਨਾਂ ਦੀ ਗਿਣਤੀ ਸਾਡੇ ਸਾਹਮਣੇ ਪੁਸਤਕਾਂ ਦੇ ਰੂਪ ਵਿੱਚ ਦੇ ਦਿੱਤੀ ਹੈ। ਪ੍ਰਧਾਨ ਰਾਗ ਹੁਣੇ ਹੁਣੇ ਸੁਣਿਆ ਕਿ ਜੇਸੋ ਚੰਦਾ ਉਗਵੈ ਆਸਾ ਦੀ ਵਾਰ। ਇਹ ਇੱਕ ਮਤਰੇਈ ਮਾਂ ਦੇ ਪੁੱਤਰ ਦਾ ਝੇੜਾ ਹੈ, ਬਾਬੇ ਨਾਨਕ ਨੇ ਸਾਡੇ ਸਾਹਮਣੇ ਰੂਹਾਨੀਅਤ ਤੌਰ ਤੇ ਪੇਸ਼ ਕੀਤਾ ਹੈ। ਜਿਵੇਂ ਕਿਸੇ ਪੂਰਨ ਦਾ ਤੇ ਉਹਦੀ ਮਤਰੇਈ ਦਾ ਝਗੜਾ ਹੋਵੇ, ਜਿਵੇਂ ਕਿਸੇ ਬਸੰਤ ਦਾ ਤੇ ਉਹਦੀ ਮਤਰੇਈ ਦਾ ਝਗੜਾ ਹੋਵੇ, ਲੇਕਿਨ ਬਾਬੇ ਨਾਨਕ ਨੇ ਸੱਚਾਈ ਪ੍ਰਗਟ ਕੀਤੀ। ਜਿਵੇਂ ਜਿਵੇਂ ਕੋਈ ਮਿਲਿਆ ਉੱਥੇ ਉੱਥੇ ਆਸਾ ਰਾਗ ਦੇ ਵਿੱਚ ਸਤਿਗੁਰਾਂ ਨੇ ਔਰ ਚੰਗੇ ਸ਼ਲੋਕ ਕਹੇ ਹੈ। ਪੜ੍ਹ ਕੇ ਰੂਹ ਨੂੰ ਨਵਾਂ ਸਰੂਰ ਆਵੇ, ਆਈ ਧੁਰ ਦਰਗਾਹ ਤੋਂ ਕਾਬ ਤੇਰੀ, ਗੀਤ ਗੁੰਗੇ ਨੂੰ ਬੋਲੇ ਨੂੰ ਕੰਨ ਦੇਵੇ, ਮਿੱਠੀ ਬਾਣੀ ਹੈ ਬੇਹਿਸਾਬ ਤੇਰੀ। ਮਹਿਕ ਰਹੀ ਹੈ ਮਾਲੀਆ ਬਾਗ ਬਣ ਕੇ, ਲਾਈ ਹੋਈ ਜੋ ਸਿੱਖੀ ਦੀ ਧਾਪ ਤੇਰੀ, ਚਾਨਣ ਵੇਖ ਕੇ ਤੇਰੀਆਂ ਅੱਖੀਆਂ ਦਾ ਸ਼ਾਨੀ ਭਰਦੇ ਚੰਦ ਅਫਤਾਬ ਤੇਰੀ। ਸਾਕੀ ਭੁੱਲੇ ਅੰਗੂਰੀਆਂ ਪੀਣ ਵਾਲੇ, ਪੀ ਕੇ ਪ੍ਰੇਮ ਦੀ ਘੁੱਟ ਸ਼ਰਾਬ ਤੇਰੀ, ਪੂਰੀ ਕਰ ਗਈ ਆਸ਼ਾ ਨਿਰਾਸ਼ਿਆਂ ਦੀ ਜਦੋਂ ਆਸਾ ਵਿੱਚ ਵੱਜੀ ਰਬਾਬ ਤੇਰੀ। ਤੋ ਆਸਾ ਰਾਗ ਆਪਨੇ ਸੁਣਿਆ, ਆਸਾ ਦੀ ਵਾਰ। ਅਸੀਂ ਇਸ ਤੋਂ ਅੱਗੇ ਆ ਰਹੇ ਹਾਂ। ਗੁਰੂ ਨਾਨਕ ਸਾਡੇ ਦੇਸ਼ ਵਿੱਚ ਉਦੋਂ ਆਇਆ ਜਦੋਂ ਸਾਡੇ ਸਮਾਜ ਦੀ ਅਵਸਥਾ ਸੀ, ਮੰਦਰਾਂ ਵਿੱਚ ਸ਼ਾਇਦ ਮੱਛੀਆਂ ਰਹਿੰਦੀਆਂ ਸਨ, ਸਾਡੇ ਧਰਮਿਕ ਨੇਤਾ ਕੁੱਕੜਾਂ ਵਾਂਗ ਮੁਰਗਿਆਂ ਵਾਂਗ ਠੁੰਗੋ ਠੁੰਗੀ ਹੋ ਰਹੇ ਸਨ। ਬਾਬੇ ਨਾਨਕ ਨੇ ਸੰਸਾਰ ਦੀ ਦਿਸ਼ਾ ਨੂੰ ਦੇਖਿਆ। ਇਧਰਲੇ ਬੰਨੇ ਬਾਬਰ ਦੀ ਤਿਆਰੀ ਸ਼ੁਰੇਮਾਨ ਕੇ ਹਿੰਦੁਸਤਾਨ ਤੇ ਹਮਲਾਵਰ ਹੋ ਰਹੇ, ਇਧਰਲੇ ਬੰਨੇ ਦਿੱਲੀ ਦੇ ਤਖਤ ਤੇ ਬਹਿਲੋਲ ਲੋਧੀ ਬੈਠਾ ਹੋਇਆ। ਲੋਧੀ ਉਹ ਵੀ ਲੋਕਾਂ ਨੇ ਧੱਕਾ, ਉਹ ਵੀ ਕਈ ਦਰੋਪਤਾ ਦੇ ਚੀਰ ਛੀਨ ਰਹੀ ਹੈ। ਜਦੋਂ ਅਕਾਲ ਪੁਰਖ ਦਾ ਆਪਾ ਉਛਲਿਆ, ਕਿ ਲੋਕਾਂ ਨੂੰ ਪਿਆਰ ਦੇਣਾ, ਕੀਰਤਨ ਦੇਣਾ, ਸ਼ਾਂਤੀ ਦੇਣੀ ਹੈ, ਪੀਸ ਦੇਣਾ, ਅਮਨ ਦੇਣਾ। ਔਰ ਲੋਕਾਂ ਦੀ ਪੁਕਾਰ ਸੁਣ ਕੇ, ਐਸੀ ਫਰੈਕਸ਼ਨ ਨੂੰ ਦੇਖ ਕੇ ਰੱਬ ਸਾਡੀ ਦੁਨੀਆ ਵਿੱਚ ਆ ਰਹੇ ਹੈ। ਗੁਰੂ ਨਾਨਕ ਦੇਵ ਨੇ ਚੋਣ ਕੀਤੀ ਹੈ ਕਿ ਕਿਸੇ ਵੱਡੇ ਕਲੱਬ ਵਿੱਚ ਆ ਜਾਂਦਾ ਬਾਬਾ ਨਾਨਕ, ਔਰ ਕਿਸੇ ਨਿਊਯਾਰਕ ਦੀ ਬਿਲਡਿੰਗ ਵਿੱਚ ਆ ਜਾਂਦਾ ਬਾਬਾ ਨਾਨਕ, ਕਿਸੇ ਕਲਕੱਤੇ ਦੇ ਗ੍ਰੀਡ ਹੋਟਲ ਵਿੱਚ ਆ ਜਾਂਦਾ ਬਾਬਾ ਨਾਨਕ, ਜਾਂ ਕਿਸੇ ਇਧਰਲੇ ਬੰਨੇ ਔਰ ਹਾਂਗਕਾਂਗ ਦੇ ਪਾਰਕ ਹੋਟਲ ਵਿੱਚ ਆ ਜਾਂਦਾ ਬਾਬਾ ਨਾਨਕ, ਜਾਂ ਕਿਸੇ ਸਿੰਗਾਪੁਰ ਦੇ ਹੋਰ ਮਾਡਰਨ ਹੋਟਲ ਵਿੱਚ ਆ ਜਾਂਦਾ ਬਾਬਾ ਨਾਨਕ। ਨਹੀਂ, ਬਾਬਾ ਨਾਨਕ ਇੱਕ ਝੁੱਗੀ ਵਿੱਚ ਆ ਰਿਹਾ, ਇੱਕ ਕੁੱਲੀ ਵਿੱਚ ਆ ਰਹੇ ਹੈ, ਇੱਕ ਛੱਪਰ ਵਿੱਚ ਆ ਰਹੇ ਹੈ, ਮਹਿਤਾ ਕਲਿਆਣ ਚੰਦ ਦੇ ਘਰ ਆ ਰਹੇ ਹੈ। ਮਾਤਾ ਤ੍ਰਿਪਤਾ ਦੀ ਕੁੱਖ ਨੂੰ ਆਪ ਨੇ ਭਾਗ ਲਾਏ ਹੈ। ਉਦੋਂ ਸੰਤ ਸੰਮਤ ਕਿਹੜਾ ਸੀ? ਉਦੋਂ ਸੰਮਤ ਪੰਦਰਾਂ ਸੌ ਛੱਬੀ ਸੀ, ਉਦੋਂ ਸਨ ਚੌਦਾਂ ਸੌ ਉਣਹੱਤਰ ਈਸਵੀ ਸੀ ਜਦੋਂ ਬਾਬਾ ਨਾਨਕ ਸਾਡੇ ਸੰਸਾਰ ਵਿੱਚ ਆਇਆ, ਸਾਡੀ ਦੁਨੀਆ ਵਿੱਚ ਆਇਆ ਔਰ ਸਤਿਗੁਰਾਂ ਦਾ ਹੋਇਆ ਪ੍ਰਕਾਸ਼। ਬੇਬੇ ਨਾਨਕੀ ਨੂੰ ਬਹੁਤਾ ਚਾਅ ਚੜਿਆ, ਉਹਨੇ ਲੋਹੜੇ ਦੇ ਫੁੱਲ ਤੋੜ ਤੋੜ ਕੇ ਸੁੱਟੇ, ਗੁਆਂਢਣ ਬੱਚੀਆਂ ਨੂੰ, ਹਾਨਣ ਕੁੜੀਆਂ ਨੂੰ ਆਪਣੇ ਵੱਲੋਂ ਪਤਾਸ਼ੇ ਤੇ ਮਖਾਣੇ ਤੇ ਹੋਰ ਨਿਕਸੁਕ ਵੰਡਿਆ, ਕਿਉਂਕਿ ਪੰਜ ਸਾਲ ਬੇਬੇ ਨਾਨਕੀ ਆਪ ਤੋਂ ਵੱਡੀ ਸੀ। ਉਹਨਾਂ ਦਾ ਜਨਮ ਨਾਨਕੀ ਹੋਇਆ। ਨਾਨਕੇ ਕਿਹੜੇ ਮੈਂ ਕੱਲ੍ਹ ਕਹਿ ਸਕਾਂਗਾ, ਧਿਆਨ ਦੇਣਾ ਜੇ, ਤਾਂ ਕਿ ਕੋਈ ਗੱਲ ਨਾ ਰਹਿ ਨਾ ਜਾਵੇ ਜਿੱਥੋਂ ਅਸੀਂ ਸ਼ੁਰੂ ਹੋਣਾ ਹੈ। ਆਪ ਦਾ ਜਨਮ ਨਾਨਕੀ ਹੋਇਆ, ਆਪ ਦਾ ਨਾਮ ਨਾਨਕੀ ਰੱਖਿਆ ਗਿਆ। ਉਸ ਤੋਂ ਬਾਅਦ ਸਤਿਗੁਰਾਂ ਦਾ ਜਨਮ ਹੋਇਆ। ਆਪ ਤੋਂ ਪੰਜ ਸਾਲ ਗੁਰੂ ਨਾਨਕ ਛੋਟੇ ਸਨ ਬੇਬੇ ਨਾਨਕੀ ਤੋਂ, ਉਸੇ ਨਾਂ ਦੇ ਉੱਪਰ ਆਪ ਦਾ ਨਾਮ ਵੀ ਨਾਨਕ ਰੱਖਿਆ ਗਿਆ। ਲੋ ਸਤਿਗੁਰੂ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਹੋਇਆ ਔਰ ਸਾਡੇ ਸੰਸਾਰ ਵਿੱਚ ਸਤਿਗੁਰੂ ਆਏ, ਭਾਈ ਗੁਰਦਾਸਪੁਰ ਅੱਗੇ ਕਹਿ ਸਕਾਂਗੇ। ਔਰ ਉਦਾਲੇ ਪਦਾਲੇ ਦੇ ਲੋਕ ਪਰੀਆਂ ਹੋਰ ਅਸਮਾਨ ਦੇ ਦੇਵਤੇ ਪੁਸ਼ਪਾਂ ਦੀ ਵਰਖਾ ਕਰਦੇ ਹੈ, ਫੁੱਲ ਵਰ੍ਹਾ ਰਹੇ ਹੈ। ਔਰ ਸਤਿਗੁਰਾਂ ਦੇ ਔਰ ਜਨਮ ਪ੍ਰਕਾਸ਼ ਦਿਨ ਤੇ ਮਹਿਤਾ ਕਲਿਆਣ ਚੰਦ ਨੂੰ, ਮਾਤਾ ਤ੍ਰਿਪਤਾ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ, ਉਹ ਵਧਾਈਆਂ ਆਪ ਦੇ ਪੇਸ਼ ਕੀਤੀਆਂ ਜਾ ਰਹੀਆਂ। ਰਲ ਮਿਲ ਕੇ ਆਓ ਅਰਦਾਸ ਕਰੀਏ, ਦੁੱਖਾਂ ਸੁੱਖਾਂ ਵਿੱਚ ਦਾਤਾ ਸਹਾਈ ਹੋਵੇ, ਉਹਨਾਂ ਪੁਰਖਾਂ ਦੀ ਜੱਗ ਤੇ ਜੈ ਹੋਵੇ ਜਿਨ੍ਹਾਂ ਧਰਮ ਦੀ ਧੁਜਾ ਝੁਲਾਈ ਹੋਵੇ, ਰਾਖੀ ਕਰੇ ਜੋ ਗਊ ਗਰੀਬ ਵਾਲੀ, ਐਸੇ ਪੰਥ ਦੀ ਕਲਾ ਸਵਾਈ ਹੋਵੇ। ਬਾਬੇ ਨਾਨਕ ਦੇ ਜਨਮ ਦੀ ਅੱਜ ਪੰਛੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਲੋ ਮਾਤਾ ਜੀ ਨੂੰ ਗੁਆਂਢਣਾਂ ਨੇ ਵਧਾਈਆਂ ਹੈ ਕਿਉਂ ਦਿੱਤੀਆਂ ਜੀ?
ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕਾਲੂ ਦੇ ਘਰ ਕਸਤੂਰੀ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਚੱਲ ਪਰੀਆਂ ਅਰਸ਼ ਤੋਂ ਆਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਚੱਲ ਪਰੀਆਂ ਅਰਸ਼ ਤੋਂ ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਅਰਸ਼ਾਂ ਤੇ ਸੂਰਜ ਹੈ ਸੱਚ ਵਾਲਾ ਚੜਿਆ, ਕੂੜ ਦਾ ਹਨੇਰਾ ਉੱਲੂ ਖੱਡ ਵਿੱਚ ਵੜਿਆ। ਅਰਸ਼ਾਂ ਤੇ ਸੂਰਜ ਹੈ ਸੱਚ ਵਾਲਾ ਚੜਿਆ, ਕੂੜ ਦਾ ਹਨੇਰਾ ਉੱਲੂ ਖੱਡ ਵਿੱਚ ਵੜਿਆ। ਖੋਲੀ ਧਰਮ ਨੇ ਅੱਖ ਨੇ ਕੀ ਹੋ ਗਈ ਨੀ ਜੱਗ, ਖੋਲੀ ਧਰਮ ਨੇ ਅੱਖ ਨੇ ਕੀ ਹੋ ਗਈ ਨੀ ਜੱਗ, ਪਰ ਭੱਜ ਪੁੱਜ ਗਈਆਂ ਬੁਰਿਆਈਆਂ। ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਚੱਲ ਪਰੀਆਂ ਅਰਸ਼ ਤੋਂ ਆਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਸ਼ੇਰ ਤਾਈ ਦੇਖ ਕੇ ਗਿੱਦੜ ਗੈਂਡੇ ਲੁਕ ਗਏ, ਝੂਠ ਤੇ ਪਖੰਡ ਫੁੱਲ ਬਦੀ ਵਾਲੇ ਸੁੱਕ ਗਏ। ਸ਼ੇਰ ਤਾਈ ਦੇਖ ਕੇ ਗਿੱਦੜ ਗੈਂਡੇ ਲੁਕ ਗਏ, ਝੂਠ ਤੇ ਪਖੰਡ ਫੁੱਲ ਬਦੀ ਵਾਲੇ ਸੁੱਕ ਗਏ। ਖਿੜੇ ਖੁਸ਼ੀਆਂ ਦੇ ਫੁੱਲ ਪੋਰੇ ਬੈਂਦੇ ਫੁੱਲ ਫੁੱਲ, ਖਿੜੇ ਖੁਸ਼ੀਆਂ ਦੇ ਫੁੱਲ ਪੋਰੇ ਬੈਂਦੇ ਫੁੱਲ ਫੁੱਲ, ਝੁੰਮ ਪਈਆਂ ਕਲੀਆਂ ਕੁਮਲਾਈਆਂ। ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਬੇਦੀ ਕੁਲ ਵਾਲਾ ਸੋਹਣਾ ਚਮਕਦਾ ਸਿਤਾਰਾ, ਭਾਗੋ ਤੇ ਭਾਰੂ ਤੇ ਲਾਲੋ ਦਾ ਸਹਾਰਾ ਏ।
ਬੇਦੀ ਕੁੱਲ ਵਾਲਾ ਸੋਹਣਾ ਚਮਕਦਾ ਸਿਤਾਰਾ, ਭਾਗੋ ਤੇ ਭਾਰੂ ਤੇ ਲਾਲ ਦਾ ਸਹਾਰਾ ਏ। ਰੂਹ ਰਾਗ ਦੀ ਸਰਦਾਰ ਜਪੇ ਸਤ ਕਰਤਾਰ, ਰੂਹ ਰਾਗ ਦੀ ਸਰਦਾਰ ਜਪੇ ਸਤ ਕਰਤਾਰ। ਨਵੀਂ ਕ੍ਰਾਂਤੀ ਨੇ ਲਈਆਂ ਅੰਗੜਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਸੌ ਸੁੱਖਾਂ ਲੱਦਾ ਸਈਆ ਨਾਨਕੀ ਦਾ ਵੀਰ ਨੀ, ਦੁਖੀਆਂ ਦੀ ਦਾਰੂ ਅਤੇ ਪੀਰਾਂ ਦਾ ਹੈ ਪੀਰ ਨੀ। ਸੌ ਸੁੱਖਾਂ ਲੱਦਾ ਸਈਆ ਨਾਨਕੀ ਦਾ ਵੀਰ ਨੀ, ਦੁਖੀਆਂ ਦੀ ਦਾਰੂ ਅਤੇ ਪੀਰਾਂ ਦਾ ਹੈ ਪੀਰ ਨੀ। ਰਾਣੀ ਰਾਗਾਂ ਦੀ ਰਬਾਬ ਸਾਰਾ ਬੋਲਿਆ ਪੰਜਾਬ, ਰਾਣੀ ਰਾਗਾਂ ਦੀ ਰਬਾਬ ਸਾਰਾ ਬੋਲਿਆ ਪੰਜਾਬ। ਕੱਟੂ ਪੰਛੀਆਂ ਦੇ ਪੈਰਾਂ ਦੀਆਂ ਫਾਹੀਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਆਏ ਜੱਗ ਵਿੱਚ ਨਾਨਕ ਨੂਰੀ, ਮੈਂ ਕੀ ਕਾਲੂ ਦੇ ਘਰ ਕਸਤੂਰੀ। ਚੱਲ ਪਰੀਆਂ ਅਰਸ਼ ਤੋਂ ਆਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਦੇਣ ਵਧਾਈਆਂ।